ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਪਹਿਲਾਂ ਕਹਿੰਦੇ ਵੱਡੀਆਂ ਮੱਛੀਆਂ ਨਹੀਂ ਫੜਦੇ, ਜਦੋਂ ਵੱਡਾ ਮੱਛ ਫੜ ਲਿਆ ਸਾਰੇ ਹੀ ਆ ਗਏ ਉਹਦੇ ਹੱਕ 'ਚ। ਇਹ ਤਾਂ ਲੋਕਤੰਤਰ ਦਾ ਘਾਣ ਹੈ, ਇਹ ਤਾਂ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੈ। ਅੱਛਾ, ਉਹੀ ਰਹਿ ਗਿਆ ਮਾਨਵ ਕੱਲਾ, ਅਸੀਂ ਤਾਂ ਦੰਗਰੀ ਆ ਫਿਰ, ਉਹੀ ਹੈ ਇੱਕ ਮਾਨਵ। ਤੇ ਪਹਿਲਾਂ ਲਾਲ ਪੱਗ ਬੰਨ੍ਹ ਕੇ ਬਾਬੇ ਬਕਾਲੇ ਰੱਖੜੀ ਮੇਲੇ ਤੇ ਕੀ ਕਹਿੰਦੇ ਸੀ, ਰੱਖੜ ਪੁੰਨਿਆ ਦੇ ਮੇਲੇ ਤੇ ਸੀਆਈਏ ਤਰਨ ਤਾਰਨ ਚ ਘੜੀਸ ਕੇ ਲੈ ਕੇ ਜਾਵਾਂਗੇ। ਮੈਨੂੰ ਕੱਪੜੇ ਵੀ ਯਾਦ ਨੇ ਕਿਹੜੇ ਪਾਏ ਹੋਏ ਸੀ। ਥੋੜਾ ਮੁੱਕਰਨ ਤੋਂ ਪਹਿਲਾਂ ਇਹ ਦੇਖ ਲਿਆ ਕਰੋ ਯਾਰ ਆਪਦਾ, ਜਦੋਂ ਤੁਸੀਂ ਪਾਓ ਨਾ YouTube ਤੇ ਆਪਦਾ ਨਾਂ ਪਾ ਕੇ, ਉਹ ਤੋਂ ਬਾਅਦ ਨਾ ਤਿੰਨ ਡੰਡੇ ਜਿਹੇ ਹੁੰਦੇ ਰਾਈਟ ਸਾਈਡ ਤੇ, ਉਹਦੇ ਤੇ ਤੁਸੀਂ ਸਰਚ ਕਰੋਗੇ ਨਾ, ਉਹ ਤੇ ਆ ਜਾਂਦਾ ਫਿਲਟਰ, ਉਹ ਤੇ ਆ ਜਾਂਦਾ ਟੁਡੇ ਪਾ ਲਓ ਜਾਂ ਇੱਕ ਸਾਲ ਪਹਿਲਾਂ ਦਾ ਪਾ ਲਓ, ਉਹ ਤੁਹਾਡੇ ਭਾਸ਼ਣ ਆਪ ਹੀ ਆਣਗੇ, ਆਪੇ ਸੁਣ ਕੇ ਭਾਸ਼ਣ ਦੇ ਦਿਆ ਕਰੋ, ਆਪ ਹੀ ਆਪਦੇ ਵਿਰੁੱਧ ਬੋਲ ਪੈਂਦੇ ਹੋ।
ਬਿਕਰਮ ਮਜੀਠੀਆ ਨਾਭਾ ਜੇਲ੍ਹ ਵਿੱਚ ਬੰਦ ਨੇ ਤੇ ਕਈ ਵਾਰ ਮੁੱਖ ਮੰਤਰੀ ਭਗਵੰਤ ਮਾਨ ਬਿਕਰਮ ਮਜੀਠੀਆ ਤੇ ਟਿੱਚਰਾਂ ਕਰਦੇ ਦਿਖਾਈ ਦਿੱਤੇ ਨੇ ਤੇ ਹੁਣ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਬਿਕਰਮ ਮਜੀਠੀਆ ਨੂੰ ਲੈ ਕੇ ਜਿਹੜੀ ਇੱਕ ਵੱਡੀ ਗੱਲ ਆਖੀ ਹੈ ਤੇ ਇਸ ਦੇ ਨਾਲ ਹੀ ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲੀ ਦਲ ਤੇ ਵੀ ਵੱਡੇ ਸਵਾਲ ਚੁੱਕੇ ਨੇ। ਜਿੱਥੇ ਮੁੱਖ ਮੰਤਰੀ ਭਗਵੰਤ ਮਾਨ ਨੇ ਅਕਾਲੀ ਦਲ ਤੇ ਵੱਡੇ ਸਵਾਲ ਚੁੱਕੇ ਨੇ ਤੇ ਉੱਥੇ ਹੀ ਨਾਲ ਹੀ ਜਿਹੜਾ ਸੁਖਬੀਰ ਬਾਦਲ ਨੂੰ ਖਰੀਆਂ ਖਰੀਆਂ ਸੁਣਾਈਆਂ ਨੇ।
ਇੱਕ ਕੋਈ ਨਹੀਂ ਚੁੱਪ ਬੋਲੀ ਹੁਣ। ਇਹ ਕਹਿੰਦੇ ਕਹਿੰਦੇ ਮੁੱਖ ਮੰਤਰੀ ਰਿਲੀਫ ਫੰਡ ਜਿਹੜਾ ਹੈ ਉਹਦੇ ਚ ਕਿਉਂ ਨਹੀਂ ਪੈਸੇ ਲੈਂਦੇ, ਇਹ ਦੂਜਾ ਜਿਹੜਾ ਬਣਾ ਲਿਆ ਇਹ ਠੱਗੀ ਵਾਲਾ ਫੰਡ ਹੈ। ਜਨਾਬ ਜੀ, ਤੁਸੀਂ ਤਾਂ ਮੁੱਖ ਮੰਤਰੀਆਂ ਦੇ ਨਾਲ ਕਹਿੰਦੇ ਹੋ ਕਿ ਪੰਜ ਮੁੱਖ ਮੰਤਰੀਆਂ ਨਾਲ ਕੰਮ ਕੀਤਾ ਹੈ, ਬਸ ਇਹੀ ਤੁਹਾਡਾ ਦੁੱਖ ਹੈ, ਇਸੇ ਚ ਦੁੱਖ ਬਹੁਤ ਛੁਪਿਆ ਹੋਇਆ ਇਸ ਗੱਲ 'ਚ ਕਿ ਉਹਨਾਂ ਦੇ ਨਾਲ ਕੰਮ ਕੀਤਾ, ਬਣਿਆ ਨਹੀਂ ਪਰ ਆਪ ਆਹੀ ਦੁੱਖ ਹੈ, ਉਹਨਾਂ ਦੇ ਨਾਲ ਬਸ ਕੰਮ ਕੀਤਾ, ਥੋੜਾ ਜਿਹਾ ਫਰਕ ਰਹਿ ਜਾਂਦਾ ਸੀਗਾ ਬਸ। ਆਪ ਇਹਨਾਂ ਦੀ ਇੰਟਰਵਿਊ ਹੈ ਕਿ ਬਾਈ ਅਸੀਂ ਖਾਦ ਅਸੀਂ ਪਾਉਂਦੇ ਰਹਿ ਗਏ, ਪਾਲੀ ਫਸਲ ਅਸੀਂ ਵੱਢ ਕੇ ਕੋਈ ਹੋਰ ਲੈ ਗਿਆ। ਇਹ ਸਾਡੇ ਨਾਲ ਤਾਂ ਹਿੰਦੀ ਫਿਲਮਾਂ ਵਾਲੀ ਮੁਜ਼ਾਹਰਿਆਂ ਵਾਲੀ ਹੋਈ ਹੈ, ਪਾਲੀ ਹੋ ਗਏ ਵੱਢ ਕੇ ਕੋਈ ਹੋਰ ਲੈਂਦੇ ਸੀ। ਨਹੀਂ, ਆਪਦੀ ਇੰਟਰਵਿਊ ਨੇ ਆਪ ਨਹੀਂ ਸੁਣਦੇ ਇੱਕ ਵਾਰ ਬੋਲਣ ਤੋਂ ਬਾਅਦ। ਸੋ ਇਹ ਤੋਂ ਬਾਅਦ ਕੀ ਹੋਇਆ ਕਿ ਸੀਐਮ ਰਿਲੀਫ ਫੰਡ ਜਿਹੜਾ ਸਰ ਰੈਗੂਲਰ ਹੈ, ਉਹ 'ਚ ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਜੀ, ਸੀਐਸਆਰ ਦਾ ਪੈਸਾ ਨਹੀਂ ਆ ਸਕਦਾ ਉਹਦੇ 'ਚ। ਐਮਪੀ ਜਿਹੜਾ ਉਹ ਸਿਰਫ ਵੀਹ ਲੱਖ ਰੁਪਏ ਦੇ ਸਕਦਾ ਆਊਟ ਆਫ ਹਲਕਾ, ਆਊਟ ਆਫ ਕੰਸਟੀਚੁਐਂਸੀ। ਜਿਹੜਾ ਅਸੀਂ ਸੁਸਾਇਟੀ ਬਣਾਈ ਹੈ ਇਹ ਵੀ ਵਿੱਤ ਮੰਤਰਾਲੇ ਦੇ ਅੰਡਰ ਹੀ ਹੈ ਸਰ। ਇਹਦੇ ਚ ਰੰਗਲਾ dot Punjab dot gov dot in, gov dot in ਜਿਹੜਾ ਹੁੰਦਾ ਗਵਰਨਮੈਂਟ ਦਾ ਹੁੰਦਾ ਹੈ, ਉਹ ਗਵਰਨਮੈਂਟ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਲਾ ਸਕਦਾ ਕੋਈ। Government dot in India R T I ਅਸੀਂ ਅਸੀਂ ਹਰ ਰੋਜ਼ ਤੁਹਾਨੂੰ ਆਰਟੀਆਈ ਪਾਉਣ ਦੀ ਲੋੜ ਹੀ ਨਹੀਂ ਪੈਣੀ, ਹਰ ਰੋਜ਼ ਦੱਸਦੇ ਹਾਂ ਕਿ ਕਿੰਨੇ ਆ ਗਏ। ਮੈਂ ਕਿਹਾ ਤੁਸੀਂ ਬੈਠੋ, ਬੈਠੋ, ਇਹਨੂੰ ਬਿਠਾਓ ਜੀ,
ਬਾਜਵਾ ਜੀ, ਇਹਨਾਂ ਨੂੰ ਆਪਦੀ ਗੱਲ ਪੂਰੀ ਕਰਨ ਦੇ।
ਬਿਠਾਓ, ਬਿਠਾਓ।
ਲੀਡਰ ਲੀਡਰ ਆਫ ਹਾਊਸ ਬੋਲ ਰਹੇ, ਉਹਨਾਂ ਨੂੰ ਬੋਲਣ ਦਿਓ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਜਿੰਨੇ ਹਰ ਰੋਜ਼ ਪੈਸੇ ਆਉਂਦੇ ਆ, ਅਸੀਂ ਅਪਡੇਟ ਕਰਦੇ ਆ, ਸਾਰੇ ਚੈੱਕ ਲੈ ਰਹੇ ਆ ਸਾਰੇ ਤੋਂ। ਔਰ ਉਹਦਾ ਚੇਅਰਮੈਨ ਮੁੱਖ ਮੰਤਰੀ ਹੈ, ਉਹਦਾ ਉਹਦਾ ਜਿਹੜਾ ਉਸ ਫੰਡ ਦਾ ਚੇਅਰਮੈਨ ਮੁੱਖ ਮੰਤਰੀ ਹੈ। ਕੋਈ ਕੋਈ ਪੱਥਰ ਦਿਲ ਜਾਂ ਕੋਈ ਚਿੱਟੇ ਖੂਨ ਵਾਲਾ ਅਫਸਰ ਹੋਊਗਾ ਜਾਂ ਕੋਈ ਪੋਲੀਟੀਸ਼ੀਅਨ ਹੋਊਗਾ ਜਿਹੜਾ ਉਸ ਪੈਸੇ ਚੋਂ, ਪੁੰਨ ਦੇ ਪੈਸੇ ਚੋਂ, ਦਾਨ ਦੇ ਪੈਸੇ ਚੋਂ ਇੱਕ ਰੁਪਈਆ ਵੀ ਖਾਊਗਾ? ਇੱਕ ਰੁਪਈਆ ਨਹੀਂ ਇੱਧਰ ਉੱਧਰ ਹੋਣ ਦਿੰਦੇ। ਹਰੇਕ ਨੂੰ ਆਪਣੇ ਵਰਗਾ ਨਾ ਸਮਝਿਆ ਕਰੋ। ਸਾਉਣ ਦੇ ਇੰਨੇ ਨੂੰ ਸਾਰਾ ਹਰਾ ਹਰੀ ਲੱਗਦਾ ਹੁੰਦਾ ਹੈ। ਹਰੇਕ ਨੂੰ, ਚੋਰ ਨੂੰ ਸਾਰੀ ਦੁਨੀਆ ਚੋਰਾਂ ਹੀ ਲੱਗਦੀ ਹੈ, ਸਾਧ ਨੂੰ ਸਾਰੀ ਦੁਨੀਆ ਸਾਧਾਂ ਹੀ ਲੱਗਦੀ ਹੈ। ਹਜੇ ਤੱਕ ਤੁਹਾਡੇ ਪੱਟੇ ਰਾਸ ਨਹੀਂ ਆਏ। ਸਾਰੇ ਆ ਪਈਆਂ ਨੇ ਜੀ, ਆ ਇਹਨਾਂ ਨਾਲ ਵੀ ਹਿਸਾਬ ਕਰ ਲੈਂਦੇ ਆ। ਆ ਪਈਆਂ ਨੇ ਚਿੱਠੀਆਂ ਇਹਨਾਂ ਨੂੰ ਜਿਹੜੀਆਂ ਅਸੀਂ ਪਾਈਆਂ ਵੀ ਪਾਣੀ ਲੈ ਲਓ। ਹਰਿਆਣੇ ਦੀ ਚਿੱਠੀ ਹੈ ਜੀ, ਹਰਿਆਣੇ ਨੇ ਲਿਖੀ। ਮੇਰੇ ਕੋਲੇ ਹਸਪਤਾਲ 'ਚ ਵੀ ਆਏ ਸੀਗੇ ਉਹਨਾਂ ਦੇ ਮੁੱਖ ਮੰਤਰੀ, ਪੰਜਾਬ ਦੀ ਸਹਾਇਤਾ ਹਰਿਆਣਾ ਕਿਵੇਂ ਕਰ ਸਕਦਾ? ਮੈਂ ਕਿਹਾ ਜੀ ਪਾਣੀ ਲੈ ਲਓ, ਤੁਸੀਂ ਲੜਦੇ ਹੁੰਦੇ ਹੋ ਪਾਣੀ ਵਾਸਤੇ। ਨਹੀਂ, ਉਹ ਤਾਂ ਨਹੀਂ ਹੋਣਾ। ਮੈਂ ਕਿਹਾ ਜੀ ਡੁੱਬਣ ਵਾਸਤੇ ਰੱਖਿਆ ਹੋਇਆ ਫਿਰ। ਆ ਹਰਿਆਣੇ ਦੇ Haryana Irrigation and Water Resource Department ਦੀ ਚਿੱਠੀ ਹੈ ਜੀ। ਅਸੀਂ ਉਨੱਤੀ ਅੱਠ ਨੂੰ ਲਿਖੀ ਸੀ ਉਹਨਾਂ ਨੂੰ। ਉਹਨਾਂ ਨੇ ਜਵਾਬ ਦਿੱਤਾ ਹੈ ਕਿ ਸਾਨਾ ਸਾਡਾ ਜਿਹੜਾ ਉਹ ਬੀਐਮਐਲ ਜਿਹੜਾ ਹੈ, ਉਹਦੇ ਚ ਦੋ ਹਜ਼ਾਰ ਕਿਊਸਿਕ ਕਰ ਦਿਓ, ਘਟਾ ਦਿਓ, ਪਚਾਸੀ ਸੌ ਜਾਂਦਾ ਹੁਣ, ਦੋ ਹਜ਼ਾਰ ਕਿਊਸਿਕ ਕਰ ਦਿਓ, ਨਰਵਾਣਾ ਬ੍ਰਾਂਚ ਜ਼ੀਰੋ ਕਰ ਦਿਓ ਜੀ। ਜਿਸ ਵੇਲੇ ਸਾਡੇ ਕੋਲੇ ਹੜ੍ਹਾਂ ਨਾਲ ਮਰ ਰਹੇ ਆ, ਹਰਿਆਣਾ ਲਿਖ ਰਿਹਾ ਸਾਨੂੰ ਪਾਣੀ ਨਹੀਂ ਚਾਹੀਦਾ ਜੀ। ਹੁਣ ਤੁਹਾਨੂੰ ਦੱਸੋ ਵੀ ਜਦੋਂ ਹੁਣ ਅਗਲੀ ਗਰਮੀ ਚ ਜਦੋਂ ਹੁਣ ਨਾਲ ਗੱਲ ਕਰਾਂਗੇ, ਚਿੱਠੀ ਦਿਖਾਊਂਗਾ ਨਹੀਂ ਫਿਰ ਮੈਂ? ਫਿਰ ਤੁਸੀਂ ਕਹਿੰਦੇ ਹੋ ਉੱਥੇ ਜਾ ਵੜਿਆ ਡੈਮ ਤੇ, ਇੱਥੇ ਆਹ ਨਹੀਂ ਕੀਤਾ, ਉਹ ਨਹੀਂ ਕੀਤਾ। ਜਨਾਬ, ਥੋੜਾ ਜਿਹਾ ਤਜਰਬਾ ਸਾਡਾ ਵੀ ਹੋ ਗਿਆ ਹੁਣ ਪੌਣੇ ਚਾਰ ਸਾਲ ਦਾ, ਐਡੀ ਗੱਲ ਤਾਂ ਨਹੀਂ ਹੈਗੀ।